ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਸਰਹੱਦੀ ਕਸਬਾ ਵਲਟੋਹਾ 'ਚ ਇਨਸਾਨੀਅਤ ਉਸ ਵਕਤ ਸ਼ਰਮਸਾਰ ਹੁੰਦੀ ਦਿਖਾਈ ਦਿੱਤੀ, ਜਦੋਂ ਆਪਣੇ ਗੁਆਂਢੀਆਂ ਦੀ ਲੜਕੀ ਨੂੰ ਭਜਾ ਕੇ ਅਦਾਲਤੀ ਵਿਆਹ ਕਰਵਾਉਣ ਵਾਲੇ ਮੁੰਡੇ ਦੀ 55 ਸਾਲਾ ਮਾਂ ਨੂੰ ਕੁੜੀ ਦੇ ਮਾਪਿਆਂ ਨੇ ਕਥਿਤ ਤੌਰ ਤੇ ਸ਼ਰੇਆਮ ਨਿਰਵਸਤਰ ਕਰ ਦਿੱਤਾ। ਉਕਤ ਲੋਕਾਂ ਨੇ ਨਾ ਸਿਰਫ ਸਰੀਰ ਢੱਕਣ ਦਾ ਯਤਨ ਕਰਦੀ ਔਰਤ ਕੋਲੋਂ ਕੱਪੜੇ ਖੋਹ ਕੇ ਗਲੀਆਂ 'ਚ ਭਜਾ ਭਜਾ ਉਸ ਦੀ ਵੀਡੀਓ ਬਣਾਈ, ਬਲਕਿ ਉਕਤ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਵੀ ਕਰ ਦਿੱਤਾ। ਹਾਲਾਂਕਿ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ 'ਚ ਔਰਤ ਕੈਮਰੇ ਤੋਂ ਬਚਣ ਲਈ ਲੋਕਾਂ ਦੀਆਂ ਦੁਕਾਨਾਂ 'ਚ ਵੀ ਲੁਕਣ ਦਾ ਯਤਨ ਕਰਦੀ ਰਹੀ। ਥਾਣਾ ਵਲਟੋਹਾ ਦੀ ਪੁਲਿਸ ਨੇ ਇਸ ਸ਼ਰਮਨਾਕ ਘਟਨਾ ਨੂੰ ਅੰਜਾਮ ਦੇਣ ਦੇ ਮਾਮਲੇ 'ਚ ਇੱਕ ਹੀ ਪਰਿਵਾਰ ਦੇ ਤਿੰਨ ਜੀਆਂ ਸਮੇਤ ਦੋ ਅਣਪਛਾਤੇ ਵਿਅਕਤੀਆਂ ਵਿਰੁੱਧ ਵੱਖ-ਵੱਖ ਧਾਰਾਵਾਂ ਤਹਿਤ ਕੇਸ ਦਰਜ ਕਰ ਲਿਆ ਹੈ। ਥਾਣਾ ਵਲਟੋਹਾ ਦੀ ਪੁਲਿਸ ਨੂੰ ਦਰਜ ਕਰਵਾਏ ਬਿਆਨਾਂ ਵਿੱਚ ਪਿੰਡ ਵਲਟੋਹਾ ਦੀ ਰਹਿਣ ਵਾਲੀ 55 ਸਾਲਾ ਔਰਤ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ 'ਚ ਦੋਸ਼ ਲਾਇਆ ਕਿ ਉਸ ਦੇ ਲੜਕੇ ਨੇ ਗੁਆਂਢ ਰਹਿੰਦੀ ਲੜਕੀ ਨਾਲ ਕਰੀਬ ਇੱਕ ਮਹੀਨਾ ਪਹਿਲਾਂ ਅਦਾਲਤੀ ਵਿਆਹ ਕਰਵਾ ਲਿਆ ਸੀ, ਜਿਸ ਦੀ ਰੰਜਿਸ਼ ਦੇ ਚਲਦਿਆਂ 31 ਮਾਰਚ ਦੀ ਸ਼ਾਮ ਲੜਕੀ ਦੇ ਭਰਾ ਤੇ ਮਾਂ ਤੋਂ ਇਲਾਵਾ ਦੋ ਅਣਪਛਾਤੇ ਵਿਅਕਤੀ ਉਹਨਾਂ ਦੇ ਘਰ ਦੇ ਬਾਹਰ ਆ ਕੇ ਰੌਲਾ ਪਾਉਣ ਲੱਗੇ। ਜਦੋਂ ਉਹ ਘਰੋਂ ਬਾਹਰ ਆਈ ਤਾਂ ਉਕਤ ਵਿਅਕਤੀਆਂ ਨੇ ਉਸ ਦੀ ਕੁੱਟਮਾਰ ਕਰਨ ਤੋਂ ਇਲਾਵਾ ਉਸ ਦੇ ਕੱਪੜੇ ਪਾੜ ਕੇ ਉਸ ਨੂੰ ਪੂਰੀ ਤਰ੍ਹਾਂ ਨਿਰਵਸਤਰ ਕਰ ਦਿੱਤਾ ਅਤੇ ਉਸ ਦੀ ਨਿਰਵਸਤਰ ਹਾਲਤ 'ਚ ਹੀ ਵੀਡੀਓ ਬਣਾ ਲਈ ਅਤੇ ਉਹ ਉਕਤ ਲੋਕਾਂ ਤੋਂ ਬਚਣ ਲਈ ਭੱਜਦੀ ਰਹੀ ਅਤੇ ਦੁਕਾਨਾਂ 'ਚ ਆਸਰਾ ਲੈਂਦੀ ਰਹੀ। ਪਰ ਵੀਡੀਓ ਬਣਾਉਣ ਵਾਲੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਕੇ ਸਮਾਜ 'ਚ ਹੋਰ ਬੇਇੱਜ਼ਤ ਕਰ ਦਿੱਤਾ। ਉਧਰ ਇਸ ਮਾਮਲੇ ਸਬੰਧੀ ਜਾਣਕਾਰੀ ਦਿੰਦਿਆਂ ਥਾਣਾ ਵਲਟੋਹਾ ਦੀ ਐਸਐਚਓ ਮੈਡਮ ਸੁਨੀਤਾ ਬਾਵਾ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਕਰ ਰਹੇ ਐਸਆਈ ਪਰਮਜੀਤ ਸਿੰਘ ਨੇ ਪੀੜਤ ਔਰਤ ਕੁਲਵਿੰਦਰ ਕੌਰ ਦੀ ਸ਼ਿਕਾਇਤ ਤੇ ਸ਼ਰਨਜੀਤ ਸਿੰਘ ਉਰਫ ਸੰਨੀ, ਗੁਰਚਰਨ ਸਿੰਘ, ਕੁਲਵਿੰਦਰ ਕੌਰ ਉਰਫ ਮਾਣੀ ਅਤੇ ਦੋ ਅਣਪਛਾਤੇ ਵਿਅਕਤੀਆਂ ਖਿਲਾਫ ਜੁਰਮ 354, 354 ਬੀ, 354 ਡੀ ਅਤੇ 149 ਆਈਪੀਸੀ ਅਧੀਨ ਮਾਮਲਾ ਦਰਜ ਕਰ ਲਿਆ ਹੈ ਅਤੇ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ। ਪੱਤਰਕਾਰ ਕਨਵਲਜੀਤ ਸਿੰਘ ਲਾਡੀ, ਅੰਮ੍ਰਿਤਸਰ।
ਕੀ ਨਾਮ ਭੈਣ ਜੀ?
ਕੁਲਵਿੰਦਰ।
ਕਿਹੜਾ ਪਿੰਡ ਹੈ?
ਵਲਟੋਹਾ।
ਕੀ ਗੱਲਬਾਤ ਹੋਈ ਹੈ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ?
ਤੇ ਜੀ ਇਹ ਮੇਰੇ ਗਲ ਪਏ ਆ ਕੇ ਪੰਜ ਜਣੇ, ਠੀਕ ਆ। ਕੁੜੀ ਮੁੰਡੇ ਦੀ ਗੱਲ ਸੀ, ਮੇਰੇ ਨਾਲ ਮਤਲਬ ਨਹੀਂ ਕੋਈ ਇਹਨਾਂ ਦਾ ਹੱਥੀ ਬੱਖੀ ਪੈਣ ਦਾ। ਮੈਂ ਆਪਦੀ ਭੱਜ ਨੱਸ ਕੇ ਜਾਨ ਬਚਾਈ, ਇਹਨਾਂ ਮੈਨੂੰ ਬਹੁਤ ਮੰਦਾ ਹਾਲਤ ਕੀਤਾ, ਲੀੜੇ ਮੇਰੇ ਪਾੜੇ ਆ, ਨਾਲਾ ਮੇਰਾ ਖੋਲਣ ਲੱਗੇ ਆ, ਠੀਕ ਆ। ਮੈਂ ਹੁਣ ਇਹੋ ਚਾਹੁੰਦੀ ਆ ਵੀ ਇਹ ਜੇਲ੍ਹ 'ਚ ਜਾਣੇ ਚਾਹੀਦੇ ਇਹ ਸਾਰੇ।
ਇਹ ਕਿੱਦਣ ਦੀ ਘਟਨਾ ਹੈ?
ਇਹ 31 ਤਰੀਕ ਦੀ।
ਤੇ ਜਿਹੜੇ ਗਲ ਪਏ ਸੀਗੇ, ਉਹ ਕਿੰਨੇ ਕੁ ਜਾਣੇ ਸੀਗੇ?
ਉਹ ਪੰਜ ਜਣੇ, ਇੱਕ ਬੁੜੀ ਤੇ ਚਾਰ ਬੰਦੇ।
ਤੇ ਹੁਣ ਪੁਲਿਸ ਨੇ ਪਰਚਾ ਕੋਈ ਕਾਰਵਾਈ ਕੀਤੀ ਹੈ?
ਹਜੇ ਤਾਂ ਕੋਈ ਕਾਰਵਾਈ ਨਹੀਂ, ਕੋਈ ਸਾਨੂੰ ਉਹਨਾਂ ਵਿਖਾਇਆ ਨਹੀਂ ਵੀ ਆਹ ਫੜੇ ਗਏ ਆ, ਕੀਤੇ ਆ ਨਾ। ਜਾਣੇ ਆ ਮੋੜ ਆਉਣੇ, ਜਾਣੇ ਮੋੜ ਆਉਣੇ।
ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਇਹੋ ਵੀ ਇਹਨਾਂ ਨੂੰ ਪਰਚਾ ਹੋਵੇ ਤੇ ਜੇਲ੍ਹ 'ਚ ਜਾਣ, ਸਾਨੂੰ ਪਤਾ ਲੱਗੇ ਵੀ ਠੀਕ ਇਹਨਾਂ ਦੀ ਕੀਤੀ, ਜਿਹੋ ਜਿਹੀ ਇਹਨਾਂ ਨੂੰ ਭੋਗਣੀ ਪਵੇ।
ਵਾਇਰਲ ਹੋ ਰਹੀ ਹੈ, ਕੁੱਟਮਾਰ ਹੋ ਰਹੀ ਹੈ, ਕੱਪੜੇ ਪਾੜੇ ਗਏ, ਕੀ ਮੈਟਰ ਹੈਗਾ ਤੇ ਕੀ ਕਾਰਵਾਈ ਕੀਤੀ ਗਈ?
ਉਹਦੇ ਵਿੱਚ ਮੇਨ ਇਹੀ ਹੈ ਜੀ, ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਦਾਂ ਲੇਡੀ ਦੇ ਨਾਲ ਵੀਡੀਓ ਵਾਇਰਲ ਕਰਕੇ ਤੇ ਕੁੱਟਮਾਰ ਵੀ ਕੀਤੀ ਆ, ਤਾਂ ਵਿਕਟਮ ਕੁਲਵਿੰਦਰ ਕੌਰ ਦੇ ਬਿਆਨਾਂ ਤੇ ਆਪਾਂ ਪਰਚਾ ਦਰਜ ਕੀਤਾ, 20 ਨੰਬਰ ਮੁਕੱਦਮਾ ਨੰਬਰ ਦਰਜ ਕੀਤਾ।
ਤੇ ਰੀਜ਼ਨ ਕੀ ਸੀ?
ਰੀਜ਼ਨ ਇਹ ਸੀਗਾ ਕਿ ਕੁਲਵਿੰਦਰ ਕੌਰ ਦੇ ਬੇਟੇ ਨੇ ਮੈਰਿਜ ਕਰਵਾ ਲਈ ਸੀ ਉੱਥੋਂ ਦੇ ਇੱਕ ਮੁਹੱਲੇ ਦੀ, ਜੀਵਨ ਨਗਰ ਦੀ ਲੜਕੀ ਆ, ਤੇ ਉਹਦੇ ਸਬੰਧ 'ਚ ਵੀ ਉਹ ਜਿਹੜੇ ਲੜਕੀ ਦੇ ਸੀਗੇ ਪੇਰੈਂਟਸ, ਉਹਨਾਂ ਨੂੰ ਲਾਂਭਾ ਦੇਣ ਗਏ ਤੇ ਜਿੱਥੇ ਉਹਨਾਂ ਦੀ ਤੂ ਤੂ ਮੈਂ ਮੈਂ ਹੋ ਗਈ ਥੋੜੀ ਜਿਹੀ, ਉਹਦੇ ਤੋਂ ਫਿਰ ਉਹਨਾਂ ਦਾ ਥੋੜਾ ਜਿਹਾ ਡਿਸਪਿਊਟ ਜ਼ਿਆਦਾ ਵੱਧ ਗਿਆ ਲੜਕੀ ਨੂੰ ਲੈ ਕੇ।
ਜੀ, ਤੇ ਇਹ ਕੋਈ ਪਿੰਡ 'ਚ ਘੁਮਾਇਆ ਜੀ ਕੱਪੜੇ ਫਾੜਨ ਤੋਂ ਬਾਅਦ ਜਾਂ ਕਿਸ?
ਵੀਡੀਓ?
ਹਾਂਜੀ, ਵੀਡੀਓ ਕਲਿੱਪ ਤੋਂ ਤਾਂ ਇਹੀ ਲੱਗਦਾ ਕਿ ਉਹਨਾਂ ਦੀ ਜਦੋਂ ਲੜਾਈ ਹੋਈ ਆ ਤਾਂ ਉਹਦੀ ਸ਼ਰਟ ਜਿਹੜੀ ਆ ਮਤਲਬ ਕਿ ਨਿਊਡ ਸੀਗੀ ਤੇ ਚੁੰਨੀ ਲਪੇਟੀ ਹੋਈ ਸੀ, ਤੇ ਉਹਨੇ ਖਿੱਚ ਕੇ ਤੇ ਵੀਡੀਓ ਵਾਇਰਲ ਕਰਤੀ ਉਹਦੀ ਬਣਾ ਕੇ।
ਤੇ ਪਰਚਾ ਦਰਜ ਹੋਇਆ ਜੀ, ਕੋਈ ਅਰੈਸਟ ਹੋਏ?
ਹਾਂਜੀ। ਹਾਂਜੀ, ਪਰਚਾ ਦਰਜ ਹੋ ਗਿਆ। ਇਹਦੇ ਸੰਬੰਧੀ ਅਸੀਂ ਰੈਗੂਲਰ ਰੇਡ ਕੰਡਕਟ ਕਰ ਰਹੇ ਹਾਂ ਤੇ ਅਕਿਊਜ਼ਡ ਜਿਹੜੇ ਘਰੋਂ ਭੱਜੇ ਹੋਏ ਆ। ਹੋਪਫੁਲ
ਕੀ ਨਾਮ ਹੈ, ਪਛਾਣ ਕਿੰਨੇ ਕੀ ਹੋਈ ਹੈ ਉਹਨਾਂ ਦੀ?
ਟੋਟਲ ਕਿੰਨੇ ਜਣੇ ਤੇ ਹੋਇਆ ਤੇ ਕੀ ਨਾਮ?
ਟੋਟਲ ਤਿੰਨ ਜਣਿਆਂ ਦੇ ਪਰਚਾ ਹੋਇਆ ਜੀ, ਦੋ ਅਣਪਛਾਤੇ ਆ ਤੇ ਇਹਦੇ ਵਿੱਚ ਦੋ ਤਾਂ ਲੜਕੀ ਦੇ ਬ੍ਰਦਰ ਹੀ ਆ ਤੇ ਇੱਕ ਮਾਤਾ ਤੇ ਪਰਚਾ ਦਰਜ ਹੋਇਆ।
ਠੀਕ।
ਹਾਂਜੀ।